ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਈਆਂ ਨੇ ਪਿੰਨੀਆਂ, ਜਿਵੇਂ ਆਟੇ ਦੀਆਂ ਤਾਂ ਆਪਾਂ ਰੋਟੀਆਂ ਖਾ ਲੈਂਦੇ ਹਾਂ, ਬਥੇਰਾ ਕੁਛ ਖਾ ਲੈਂਦੇ ਹਾਂ, ਪਰ ਪਿੰਨੀਆਂ ਬਣਾਉਣੀਆਂ ਤਾਂ ਆਪਾਂ ਅੱਜ ਅਲੱਗ ਜਿਹੀ ਚੀਜ਼ ਦੀਆਂ ਬਣਾਵਾਂਗੇ, ਜਿਵੇਂ ਭੁੱਜੇ ਹੋਏ ਛੋਲਿਆਂ ਦੀਆਂ। ਆਪਾਂ ਜਿਵੇਂ ਹੁਣ ਮੌਸਮ ਵੀ ਠੰਡ ਵਾਲਾ ਚਲਾ ਗਿਆ ਅਤੇ ਗਰਮੀ ਦੇ ਹਿਸਾਬ ਨਾਲ ਆਪਾਂ ਉਨਾ ਕੁ ਸਮਾਨ ਪਾ ਕੇ ਇਹ ਪਿੰਨੀਆਂ ਤਿਆਰ ਕੀਤੀਆਂ। ਭੁੱਜੇ ਹੋਏ ਛੋਲੇ ਆ ਅਤੇ ਮਗਜ਼, ਥੋੜ੍ਹੀ ਜਿਹੀ ਸੌਂਫ ਲਈ ਆ, ਥੋੜ੍ਹੀ ਜਿਹੀ ਖਸਖਸ ਆ, ਕਾਜੂ ਆ, ਥੋੜ੍ਹੇ ਬਦਾਮ ਅਤੇ ਫੁੱਲ ਮਖਾਣੇ। ਇਹ ਮੈਂ ਸਮਾਨ ਥੋੜ੍ਹਾ ਥੋੜ੍ਹਾ ਹੀ ਪਾਊਂਗੀ ਕਿਉਂਕਿ ਮੌਸਮ ਦੇ ਹਿਸਾਬ ਨਾਲ ਹੁਣ ਠੰਡ ਮਾੜੀ ਮੋਟੀ ਜਿਹੀ ਆ। ਅਤੇ ਇਹ ਆਪਾਂ ਪਾਵਾਂਗੇ ਸ਼ੱਕਰ। ਪਹਿਲਾਂ ਮੈਂ ਗੁੜ ਵਾਲੀਆਂ ਬਣਾਈਆਂ ਸੀ ਠੰਡ 'ਚ, ਅਤੇ ਹੁਣ ਆਪਾਂ ਸ਼ੱਕਰ ਪਾਵਾਂਗੇ ਕਿਉਂਕਿ ਹੁਣ ਗਰਮੀ 'ਚ ਗੁੜ ਵੀ ਨਹੀਂ ਚੰਗਾ ਲੱਗਦਾ ਨਾ। ਇਹਨਾਂ ਛੋਲਿਆਂ ਨੂੰ ਮੈਂ ਸਾਫ਼ ਕਰਕੇ ਇਹਨਾਂ ਦਾ ਛਿਲਕਾ ਉਤਾਰ ਲਿਆ ਹੈ। ਇਹ ਵੇਖੋ, ਇਹਨਾਂ ਛਿਲਕਾ ਉਤਰ ਗਿਆ ਅਤੇ ਇਹਨਾਂ ਨੂੰ ਵਧੀਆ ਸਾਫ਼ ਕਰ ਲਿਆ। ਅਤੇ ਫੁੱਲ ਮਖਾਣਿਆਂ ਨੂੰ ਹੁਣ ਮੈਂ ਪਾ ਲਿਆ ਕੜਾਹੀ 'ਚ ਅਤੇ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ ਜਦੋਂ ਤੱਕ ਇਹ ਇੱਕਦਮ ਟੁੱਟਣ ਨਹੀਂ ਲੱਗਦੇ, ਉਦੋਂ ਤੱਕ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਤੋੜ ਕੇ ਦੇਖ ਲਾਂਗੇ। ਆ ਵੇਖੋ, ਇਹ ਹੁਣ ਇਹਨਾਂ ਦਾ ਬਹੁਤ ਵਧੀਆ ਪਾਊਡਰ ਬਣ ਜੂਗਾ ਅਤੇ ਖਾਣ 'ਚ ਵੀ ਵਧੀਆ ਰਹਿਣਗੇ। ਇਹ ਮੈਂ ਕਾਜੂ ਅਤੇ ਬਦਾਮ ਵੀ ਥੋੜ੍ਹੇ ਜਿਹੇ ਭੁੰਨ ਲਏ ਆ ਪਾ ਕੇ। ਇਹ ਸਾਰਾ ਸਮਾਨ ਮੈਂ ਗ੍ਰਾਇੰਡ ਕਰਕੇ ਹੀ ਪਾਊਂਗੀ। ਆ ਮੈਂ ਛੋਲੇ ਵੀ ਪੀਸ ਲਏ ਆ ਮਿਕਸੀ ਦੇ ਵਿੱਚ, ਅਤੇ ਇਹ ਬਾਕੀ ਦਾ ਸਾਰਾ ਸਮਾਨ ਜੋ ਵੀ ਮੈਂ ਵਿੱਚ ਪਾਉਣਾ ਸੀ, ਬਦਾਮ, ਕਾਜੂ, ਫੁੱਲ ਮਖਾਣੇ, ਉਹ ਸਾਰੇ ਪੀਹ ਲਏ ਆ। ਇਹ ਮੈਂ ਕੜਾਹੀ 'ਚ ਘਿਓ ਪਾ ਲਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਇਹ ਵਾਲੇ ਛੋਲਿਆਂ ਦਾ ਜੋ ਪਾਊਡਰ ਆ। ਇਹ ਬਾਹਲਾ ਬਰੀਕ ਵੀ ਨਹੀਂ ਕੀਤਾ ਗਾ, ਥੋੜ੍ਹਾ ਮੋਟਾ ਹੀ ਰੱਖਿਆ ਹੋਇਆ। ਅਤੇ ਹੁਣ ਜਦੋਂ ਤੇਲ ਇਹ ਘਿਓ ਗਰਮ ਹੋ ਗਿਆ ਚੰਗੀ ਤਰ੍ਹਾਂ, ਅਤੇ ਇਹਦੇ ਵਿੱਚ ਆਪਾਂ ਇਹ ਮਿਲਾ ਦੇਣਾ। ਪਹਿਲਾਂ ਮੈਂ ਛੋਲਿਆਂ ਦਾ ਪਾਇਆ ਆਟਾ ਇਹਦੇ ਵਿੱਚ, ਅਤੇ ਉਹ ਪਾ ਕੇ 2 ਕੁ ਮਿੰਟ ਹੀ ਸੇਕ ਲਵਾਇਆ ਬਸ, ਕਿਉਂਕਿ ਭੁੱਜੇ ਤਾਂ ਹੈਗੇ ਆ ਛੋਲੇ, ਭੁੰਨਣਾ ਤਾਂ ਹੈ ਹੀ ਨਹੀਂ ਕੁਛ। ਅਤੇ ਫਿਰ ਵਿੱਚ ਹੀ ਮੈਂ ਬਾਕੀ ਦਾ ਜਿਹੜੇ ਡਰਾਈ ਫਰੂਟ ਪੀਹ ਕੇ ਰੱਖੇ ਸੀ, ਉਹ ਵੀ ਮੈਂ ਵਿੱਚ ਪਾਤੇ ਆ, ਮਿਕਸ ਕਰਤਾ ਸਾਰਾ ਸਮਾਨ। ਇਹ ਸਾਰਾ ਸਮਾਨ ਆਪਾਂ ਮਿਕਸ ਕਰ ਲਿਆ। ਇਹ ਬਸ ਸਿਰਫ 5 ਕੁ ਮਿੰਟ ਹੀ ਸੇਕ ਲਵਾਉਣਾ ਗੈਸ ਘੱਟ 'ਤੇ ਕਰਕੇ। 5 ਕੁ ਮਿੰਟਾਂ 'ਚ ਹੀ ਇਹ ਵਧੀਆ ਬਣ ਜੂਗਾ। ਬਸ ਮਿਕਸ ਹੀ ਕਰਨਾ ਹੁੰਦਾ ਘਿਓ ਦੇ ਵਿੱਚ ਸਮਾਨ, ਹੋਰ ਭੁੰਨਣ ਦੀ ਤਾਂ ਜ਼ਰੂਰਤ ਹੀ ਨਹੀਂ ਗੀ। ਅਤੇ ਇਸ ਤਰ੍ਹਾਂ ਆਪਾਂ ਸਾਰਾ ਮਿਕਸ ਕਰਕੇ ਅਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਸ਼ੱਕਰ। ਬਸ 5 ਕੁ ਮਿੰਟ ਸੇਕ ਲਵਾ ਕੇ ਵਿੱਚ ਸ਼ੱਕਰ ਪਾ ਦੇਣੀ ਹੈ ਫਿਰ।
ਬਹੁਤ ਹੀ ਸੌਖਾ ਤੇ ਛੇਤੀ ਬਣਨ ਵਾਲੀ ਚੀਜ਼ ਆ ਇਹ। ਇਹ ਆਪਾਂ ਸ਼ੱਕਰ ਮਿਲਾਤੀ ਆ। ਸ਼ੱਕਰ ਮਿਲਾ ਕੇ ਤੇ ਹੁਣ ਆਪਾਂ ਬਸ ਇਹਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰਕੇ ਤੇ ਪਿੰਨੀਆਂ ਬਣਾ ਲਾਂਗੇ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਪਸੰਦ ਆਈ ਤਾਂ ਲਾਈਕ ਜ਼ਰੂਰ ਕਰ ਦਿਓ। ਇਹ ਆਪਾਂ ਪਿੰਨੀਆਂ ਬਣਾ ਕੇ ਰੱਖ ਲਈਆਂ ਤੇ ਹੁਣ ਆਪਾਂ ਇਹ ਸਭ ਤੋਂ ਪਹਿਲਾਂ ਕਰਾਉਣੀਆਂ ਹੈਗੀਆਂ ਡੈਡੀ ਨੂੰ ਟੇਸਟ, ਤੇ ਕਿਉਂਕਿ ਉਹੀ ਜ਼ਿਆਦਾ ਸ਼ੌਕੀਨ ਨੇ ਪਿੰਨੀਆਂ ਖਾਣ ਦੇ, ਤੇ ਪਹਿਲਾਂ ਆਪਾਂ ਉਹਨਾਂ ਨੂੰ ਹੀ ਭੋਗ ਲਵਾਉਣੇ ਹੁੰਦੇ ਆ। ਜਦੋਂ ਘਰੇ ਬਜ਼ੁਰਗ ਬੈਠੇ ਆ, ਫਿਰ ਆਪਾਂ ਨੂੰ ਜ਼ਰੂਰਤ ਹੀ ਨਹੀਂ ਕਿਸੇ ਹੋਰ ਭੋਗ ਲਵਾਉਣ ਦੀ। ਸਭ ਤੋਂ ਪਹਿਲਾਂ ਡੈਡੀ ਹੀ ਦੱਸਣਗੇ।